ਤੁਹਾਡੀ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਤਸਵੀਰਾਂ ਸਿਵਲ ਹਸਪਤਾਲ ਸੰਗਰੂਰ ਦੀਆਂ ਨੇ। ਸੰਗਰੂਰ ਦੇ ਵਿੱਚੋਂ ਵਾਲਾਂ ਦੇ ਦਵਾਈ ਲਵਾਉਣ ਦੀਆਂ ਵੀਡੀਓਜ਼ ਲਗਾਤਾਰ ਵਾਇਰਲ ਹੋਈਆਂ। ਵਾਲਾਂ ਤੇ ਦਵਾਈ ਲਵਾਉਣ ਵਾਲਿਆਂ ਦੀਆਂ ਅੱਖਾਂ ਦੇ ਵਿੱਚ ਜਿਹੜੀਆਂ ਸਮੱਸਿਆ ਆਈਆਂ, ਉਹਨੂੰ ਲੈ ਕੇ ਪੀੜਤ ਹਸਪਤਾਲ ਪਹੁੰਚੇ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਸਮਝਾਉਣ ਦਾ ਯਤਨ ਕਰਦੇ ਹਾਂ। ਨੌਂ ਐਕਸ ਓ ਸਟਾਈਲ ਖੰਨਾ ਵਾਲੇ ਇੱਕ ਸੈਲੂਨ ਹੈ, ਜਿਨ੍ਹਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਵੱਲੋਂ ਤਿਆਰ ਕੀਤੀ ਦਵਾਈ ਦੇ ਨਾਲ ਸਿਰ ਦੇ ਉੱਪਰ ਲਾਉਣ ਤੇ ਦੁਬਾਰਾ ਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ। ਕੱਲ ਯਾਨੀ ਕਿ ਐਤਵਾਰ ਦੀ ਫੇਰੀ ਤੋਂ ਪਹਿਲਾਂ ਵੀ ਇੱਕ ਫੇਰੀ ਦੌਰਾਨ ਉਹਨਾਂ ਨੇ ਬਹੁਤ ਸਾਰੇ ਵਿਅਕਤੀਆਂ ਦੇ ਸਿਰ ਦੇ ਉੱਪਰ ਇਹ ਮ- ਜਿਹੜਾ ਤੇਲ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਸੀ, ਉਹ ਲਾਇਆ ਸੀ ਤੇ ਜਿਹਦੇ ਪ੍ਰਤੀਕਰਮ ਉਹਨਾਂ ਤੇਲ ਲਾਉਣ ਵਾਲਿਆਂ ਨੇ ਦਿੱਤੇ ਕਿ ਉਹਨਾਂ ਦੇ ਸਿਰ ਦੇ ਉੱਪਰ ਵਾਲ ਦੁਬਾਰਾ ਉਗਣੇ ਸ਼ੁਰੂ ਹੋ ਗਏ। ਕੱਲ ਦੀ ਜਿਹੜੀ ਫੇਰੀ ਸੀ, ਉਹਦੇ ਪ੍ਰਚਾਰ ਨੂੰ ਲੈ ਕੇ ਨਾਮੀ ਜਿਹੜੇ ਚਿਹਰੇ ਸੀ, ਉਹਨਾਂ ਵੱਲੋਂ ਵੀ ਪ੍ਰਚਾਰ ਕੀਤਾ ਗਿਆ। ਵੱਡੇ ਪੱਧਰ ਦੇ ਉੱਪਰ ਸੰਗਰੂਰ ਦੇ ਵਿੱਚ ਕੱਲ ਦੇ ਇਕੱਠ ਕੱਲ ਦੇ ਇਕੱਠ ਨੂੰ ਕਰਨ ਲਈ ਸੋਸ਼ਲ ਮਾਧਿਅਮ ਦੇ ਵੱਖ-ਵੱਖ ਪਲੇਟਫਾਰਮਾਂ ਤੋਂ ਪ੍ਰਚਾਰ ਕੀਤਾ ਗਿਆ। ਮੁਫਤ ਦੇ ਵਿੱਚ ਦਵਾਈ ਲੱਗਣੀ ਸੀ, ਜਿਹਦੇ ਸਿੱਟੇ ਵਜੋਂ ਤਕਰੀਬਨ ਦੋ ਤੋਂ ਤਿੰਨ ਹਜ਼ਾਰ ਵਿਅਕਤੀ ਮਾਤਾ ਕਾਲੀ ਮੰਦਿਰ ਸੰਗਰੂਰ ਦੇ ਵਿੱਚ ਇਸ ਦਵਾਈ ਨੂੰ ਲਵਾਉਣ ਪਹੁੰਚ ਜਾਂਦਾ ਹੈ। ਉੱਥੇ ਇਸ ਤਾਦਾਦ ਦੇ ਵਿੱਚ ਭੀੜ ਨੂੰ ਮੈਨੇਜ ਕਰਨ ਦਾ ਪ੍ਰਬੰਧ ਨਹੀਂ ਕੀਤਾ ਗਿਆ, ਜਿਹਦੇ ਕਰਕੇ ਥੋੜਾ ਬਹੁਤਾ ਨੁਕਸਾਨ ਮਾਤਾ ਕਾਲੀ ਮੰਦਿਰ ਵਿੱਚ ਦੇ ਵਿੱਚ ਵੀ ਦੇਖਣ ਨੂੰ ਆਇਆ, ਜਿਸ ਤਰੀਕੇ ਦੀਆਂ ਕੱਲ ਵੀਡੀਓਜ਼ ਵਾਇਰਲ ਹੋਈਆਂ ਨੇ। ਅਗਲਾ ਮਾਮਲਾ ਕੀ ਹੈ ਕਿ ਜਦੋਂ ਇਹ ਦਵਾਈ ਲਾ ਰਹੇ ਸੀ, ਉਸ ਤੋਂ ਹੀ ਕੁਝ ਹੀ ਕੁਝ ਹੀ ਸਮੇਂ ਬਾਅਦ ਜਿਨ੍ਹਾਂ ਸੱਜਣਾ ਦੇ ਸਿਰ ਦੇ ਉੱਪਰ ਦਵਾਈ ਲੱਗੀ, ਉਹਨਾਂ ਨੂੰ ਅੱਖਾਂ ਦੀਆਂ ਸਮੱਸਿਆਵਾਂ ਹੋਣੀਆਂ ਸ਼ੁਰੂ ਹੋਈਆਂ, ਜਿਹਦੇ ਵਿੱਚ ਅੱਖਾਂ ਦੇ ਵਿੱਚ ਜਲਨ ਹੋਣਾ, ਅੱਖਾਂ ਦੇ ਵਿੱਚ ਲਾਲੀ ਆਉਣੀ, ਸਿਰ ਦਰਦ ਕਰਨਾ, ਇੱਥੋਂ ਤੱਕ ਕਿ ਸਾਹ ਰੋਕਣ ਦੀਆਂ ਸਮੱਸਿਆਵਾਂ ਵੀ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਦਰਜ ਕੀਤੀਆਂ ਗਈਆਂ। ਹਸਪਤਾਲ ਵੱਲੋਂ ਮਰੀਜ਼ਾਂ ਦੇ ਮੁੱਢਲੇ ਇਲਾਜ ਤੋਂ ਬਾਅਦ ਉਹਨਾਂ ਨੂੰ ਘਰ ਭੇਜਿਆ ਜਾ ਰਿਹਾ ਹੈ। ਜਿਨ੍ਹਾਂ ਕਿਤੇ ਮਰੀਜ਼ਾਂ ਦੇ ਜ਼ਿਆਦਾ ਦਿੱਕਤ ਹੈ, ਉਹਨਾਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਕੇ ਇਲਾਜ ਕੀਤਾ ਜਾ ਰਿਹਾ ਹੈ। ਹਸਪਤਾਲ ਪ੍ਰਸ਼ਾਸਨ ਵੱਲੋਂ ਬਣਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪੁਲਿਸ ਨੂੰ ਇਸ ਮਾਮਲੇ ਪ੍ਰਤੀ ਸੂਚਿਤ ਕਰ ਦਿੱਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਹੈ। ਉਧਰ ਪ੍ਰਸ਼ਾਸਨ ਵੱਲੋਂ ਚਰਨਜੋਤ ਸਿੰਘ ਵਾਲੀਆ, ਐਸਡੀਐਮ ਸੰਗਰੂਰ ਦਾ ਬਿਆਨ ਆ ਗਿਆ ਹੈ ਕਿ ਜੇ ਕੈਂਪ ਲਾਉਣ ਦੀ ਮਨਜ਼ੂਰੀ ਨਹੀਂ ਲੈਤੀ ਗਈ, ਜਾਂਚ ਕਰ ਰਹੇ ਹਾਂ ਅਸੀਂ, ਤਾਂ ਬਣਦੀ ਕਾਰਵਾਈ ਜ਼ਰੂਰ ਹੋਵੇਗੀ। ਇਹ ਗੱਲਾਂ ਜੁਦਾ ਨੇ, ਕਾਰਵਾਈ ਹੋ ਜਾਏਗੀ, ਦੋਸ਼ੀਆਂ ਨੂੰ ਸਜ਼ਾ ਮਿਲ ਜਾਏਗੀ, ਪਰ ਵੱਡਾ ਸਵਾਲ ਇਹ ਹੁੰਦਾ ਕਿ ਸਾਡੀ ਨੈਤਿਕਤਾ ਕਿੱਥੇ ਹੈ? ਅਸੀਂ ਆਪਣੀ ਸਿਹਤ ਨਾਲ ਖਿਲਵਾੜ ਮੁਫਤ ਦੇ ਚੱਕਰਾਂ ਦੇ ਵਿੱਚ ਕਿਉਂ ਕਰਵਾ ਸਕਦੇ ਹਾਂ? ਕਿੱਥੇ ਗਈ ਸਾਡੀ ਉਹ ਸੂਝ ਜਿਹਦਾ ਅਸੀਂ ਹਰ ਵਕਤ ਹਰ ਸਮੇਂ ਤੇ ਪ੍ਰਗਟਾਵਾ ਕਰਨ ਤੇ ਜ਼ੋਰ ਦਿੰਨੇ ਆ? ਮੁਫਤ ਦੇ ਚੱਕਰ ਦੇ ਵਿੱਚ ਅਸੀਂ ਆਪਣੀ ਸਿਹਤ ਦੇ ਨਾਲ ਖਿਲਵਾੜ ਕਿਵੇਂ ਕਰਵਾ ਸਕਦੇ ਹਾਂ? ਇਹ ਸਵਾਲ ਸਾਡੇ ਸਾਰਿਆਂ ਦੇ ਅੰਦਰੋਂ ਉੱਠਣਾ ਚਾਹੀਦਾ ਹੈ। ਇਸ ਵਕਤ ਖਾਸ ਤੌਰ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਹੋਰ ਸ਼ਹਿਰ ਦੇ ਵਿੱਚ ਇਸ ਤਰੀਕੇ ਦੇ ਨਾਲ ਸਿਹਤ ਸਹੂਲਤਾਂ ਦੇ ਮਾਮਲੇ ਦੇ ਵਿੱਚ ਮੁਫਤ ਦੇ ਚੱਕਰ ਦੇ ਵਿੱਚ ਇਲਾਜ ਕਰਨ ਦੀ ਗੱਲ ਆਵੇ, ਤਾਂ ਅਸੀਂ ਸੌ ਵਾਰ ਸੋਚ ਕੇ ਉਸ ਮਾਮਲੇ ਪ੍ਰਤੀ ਸੁਚੇਤ ਰਹੀਏ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ।